Punjabi Rishte Doaba channel ਤੇ ਤੁਹਾਡਾ ਸਵਾਗਤ ਹੈ। ਮੇਰੇ ਵੱਲੋਂ ਚੈਨਲ ਦੇਖਣ ਵਾਲੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਚੈਨਲ ਤੇ ਤੁਹਾਨੂੰ ਕੁੜੀਆਂ ਅਤੇ ਮੁੰਡਿਆਂ ਦੇ ਰਿਸ਼ਤੇ ਪਰਿਵਾਰਾਂ ਦੇ ਫੋਨ ਨੰਬਰਾਂ ਸਮੇਤ ਮਿਲਣਗੇ। ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਆਪਣੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number ਦਿੱਤਾ ਗਿਆ ਹੈ। ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜ ਸਕਦੇ ਹੋ। ਚੈਨਲ ਤੇ ਲੜਕੀਆਂ ਦੇ ਰਿਸ਼ਤਿਆਂ ਦੀ ਐਡ ਫ੍ਰੀ ਲਗਾਈ ਜਾਂਦੀ ਹੈ ਅਤੇ ਲੜਕਿਆਂ ਦੇ ਰਿਸ਼ਤਿਆਂ ਦੀ ਐਡ ਦੀ ਫੀਸ ਅਸੀਂ ਇੱਕ ਵਾਰ ਲੈਂਦੇ ਹਾਂ ਅਤੇ ਐਡ ਨੂੰ ਕਈ ਵਾਰ ਰਿਪੀਟ ਕਰਦੇ ਹਾਂ। ਤੁਸੀਂ ਚੈਨਲ ਤੇ ਆਪਣੇ ਰਿਸ਼ਤੇ ਦੀ ਐਡ ਨੂੰ ਪੰਦਰਾਂ ਤੋਂ ਵੀਹ ਦਿਨਾਂ ਬਾਅਦ ਰਿਪੀਟ ਕਰਵਾ ਸਕਦੇ ਹੋ। ਅੱਜ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੜਕੀਆਂ ਦੇ ਲੈ ਕੇ ਆਏ ਹਾਂ। ਪਹਿਲਾ ਰਿਸ਼ਤਾ ਨਵਾਂ ਸ਼ਹਿਰ ਏਰੀਏ ਤੋਂ, ਕੈਨੇਡਾ ਵਿੱਚ ਵਰਕ ਪਰਮਿਟ ਤੇ ਰਹਿੰਦੀ, ਕਾਸਟ ਰਾਮਗੜ੍ਹੀਏ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਸਟੱਡੀ ਗ੍ਰੈਜੂਏਸ਼ਨ ਇੰਡੀਆ ਤੋਂ। ਪਰਿਵਾਰ ਵਿੱਚ ਲੜਕੀ ਦੇ ਮਾਤਾ ਪਿਤਾ ਅਤੇ ਇੱਕ ਬ੍ਰਦਰ ਹੈ। ਲੜਕੀ ਦਾ ਬ੍ਰਦਰ ਮੈਰਿਡ ਹੈ। ਇਹਨਾਂ ਨੂੰ ਲੜਕਾ ਕੈਨੇਡਾ ਜਾਂ ਯੂ ਐਸ ਏ ਦਾ ਪੀ ਆਰ ਹੋਵੇ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਸਾਨੂੰ ਸਤਾਨਵੇਂ ਸੱਤ ਸੌ ਪਚਾਨਵੇਂ ਨੜਿਨਵੇਂ ਚਾਰ ਸੌ ਨੱਬੇ ਇਸ ਨੰਬਰ ਤੇ ਫੋਨ ਕਰ ਸਕਦੇ ਹੋ। ਅਗਲਾ ਰਿਸ਼ਤਾ ਜ਼ਿਲ੍ਹਾ ਤਰਨਤਾਰਨ ਸਾਹਿਬ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਕੈਨੇਡਾ ਦੀ ਪੀ ਆਰ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਚਾਰ inch, study B S C nursing. Family ਵਿੱਚ ਲੜਕੀ ਦੇ ਪਿਤਾ ਜੀ ਗਜ਼ਟਿਡ ਆਫੀਸਰ ਹਨ ਅਤੇ ਭੈਣ ਕੈਨੇਡਾ ਵਿੱਚ ਪੀ ਆਰ ਹੈ ਅਤੇ ਭਰਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹਨ। ਇਹਨਾਂ ਨੂੰ ਲੜਕਾ ਘੱਟੋ ਘੱਟ ਸਾਇੰਸ ਵਿੱਚ ਵਿਸ਼ੇ ਵਿੱਚ ਗ੍ਰੈਜੂਏਸ਼ਨ ਕੀਤੀ ਹੋਵੇ, ਲੜਕਾ ਕੈਨੇਡਾ ਵਿੱਚ ਪੀ ਆਰ ਜਾਂ ਇੰਡੀਆ ਵਿੱਚ ਕੋਈ ਵਧੀਆ ਜਾਇਦਾਦ ਵਾਲਾ ਰਿਸ਼ਤਾ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਚੁਰਾਸੀ ਦੋ ਸੌ ਅਠੱਤਰ ਸੈਂਤੀ ਚਾਰ ਸੌ ਇੱਕ। ਅਗਲਾ ਰਿਸ਼ਤਾ ਜ਼ਿਲ੍ਹਾ ਬਰਨਾਲੇ ਤੋਂ, ਕਾਸਟ ਜੱਟ ਸਿੱਖ ਬਾਜਵਾ ਪਰਿਵਾਰ ਦੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਰਹਿੰਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਦੋ ਇੰਚ, ਸਟੱਡੀ ਐਮਕੌਮ ਇੰਡੀਆ ਤੋਂ ਅਤੇ ਕੈਨੇਡਾ ਤੋਂ ਦੋ ਸਾਲ ਦਾ ਡਿਪਲੋਮਾ ਕੀਤਾ ਹੋਇਆ ਹੈ। ਫੈਮਿਲੀ ਵਿੱਚ ਲੜਕੀ ਦੇ ਮਾਤਾ ਪਿਤਾ ਅਤੇ ਇੱਕ ਭਰਾ ਹੈ। ਲੜਕੀ ਸ਼ਿਪਿੰਗ ਰਿਸੀਵਿੰਗ ਦਾ ਕੰਮ ਕਰਦੀ ਹੈ।
ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਲੜਕਾ ਇੰਡੀਆ ਤੋਂ ਕੋਈ ਵਧੀਆ ਵੈਲ ਸੈਟਲਡ ਅਤੇ ਵਧੀਆ ਘਰ ਪਰਿਵਾਰ ਵਾਲਾ ਰਿਸ਼ਤਾ ਹੋਵੇ। ਸਿਰਫ ਮਾਲਵਾ ਏਰੀਏ ਵਾਲੇ ਹੀ ਇਸ ਫੈਮਿਲੀ ਨੂੰ ਫੋਨ ਕਰਨ, ਕਿਉਂਕਿ ਇਹਨਾਂ ਨੇ ਰਿਸ਼ਤਾ ਸਿਰਫ ਮਾਲਵਾ ਏਰੀਏ ਵਿੱਚ ਹੀ ਕਰਨਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ seven zero eight seven five seven double two six five। ਅਗਲਾ ਰਿਸ਼ਤਾ ਕੈਨੇਡਾ ਸਿਟੀਜ਼ਨ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਛੇ inch, study post graduation in human resource and project management Canada ਤੋਂ। ਲੜਕੀ ਨੇ ਬੀਕਾਮ ਇੰਡੀਆ ਤੋਂ ਕੀਤੀ ਹੋਈ ਹੈ। ਇਹ ਫੈਮਿਲੀ ਜ਼ਿਲ੍ਹਾ ਲੁਧਿਆਣਾ ਏਰੀਏ ਨੂੰ ਬਿਲੋਂਗ ਕਰਦੀ ਹੈ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਕੋਈ ਵਧੀਆ ਜੋਬ ਕਰਦਾ ਹੋਵੇ ਅਤੇ ਇੰਡੀਆ ਵਿੱਚ ਪੰਜ ਤੋਂ ਦਸ ਕਿੱਲੇ ਤੱਕ ਪ੍ਰਾਪਰਟੀ ਹੋਵੇ ਅਤੇ ਪਰਿਵਾਰ ਵੈਸ਼ਨੋ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ seven five six nine three four three two zero one। ਅਗਲਾ ਰਿਸ਼ਤਾ ਕੈਨੇਡਾ ਦੀ ਸਿਟੀਜ਼ਨ, ਕਾਸਟ ਰਾਮਦਾਸੀਆ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਛੇ inch, study plus two non medical India ਤੋਂ ਅਤੇ ਕੈਨੇਡਾ ਤੋਂ ਕੰਪਿਊਟਰ ਟੈਕਨੋਲੋਜੀ ਦਾ ਡਿਪਲੋਮਾ ਕੀਤਾ ਹੋਇਆ ਹੈ। ਇਹ ਫੈਮਿਲੀ ਜ਼ਿਲ੍ਹਾ ਅੰਬਾਲਾ ਏਰੀਏ ਨੂੰ ਬਿਲੋਂਗ ਕਰਦੀ ਹੈ। ਲੜਕੀ ਕੈਨੇਡਾ ਵਿੱਚ ਗੌਰਮੈਂਟ ਜੋਬ ਕਰ ਰਹੀ ਹੈ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਪੀਆਰ ਹੋਵੇ ਅਤੇ ਵੈਲ ਸੈਟਲਡ ਹੋਵੇ, ਲੜਕਾ ਐਜੂਕੇਟਿਡ ਅਤੇ ਕੋਈ ਵਧੀਆ ਜੋਬ ਕਰਦਾ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਸਤਾਸੀ ਜ਼ੀਰੋ ਸਤਾਸੀ ਇਕੱਤੀ ਜ਼ੀਰੋ ਇਕਿਆਸੀ। ਅਗਲਾ ਰਿਸ਼ਤਾ ਜ਼ਿਲ੍ਹਾ ਬਠਿੰਡੇ ਤੋਂ ਕਾਸਟ ਜੱਟ ਸਿੱਖ, ਗੋਤ ਢਿੱਲੋਂ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਉਣਾਨਵੇਂ, ਕੱਦ ਪੰਜ ਫੁੱਟ ਇੱਕ inch, study B Tech computer science engineering। Family ਵਿੱਚ ਲੜਕੀ ਦੇ ਮਾਤਾ ਪਿਤਾ, ਇੱਕ ਬ੍ਰਦਰ ਕੈਨੇਡਾ ਦਾ ਪੀਆਰ ਹੈ। ਲੜਕੀ ਐਡਮਿਨ ਅਸਿਸਟੈਂਟ ਇਨ ਅਕੈਡਮੀ ਵਿੱਚ ਜੋਬ ਕਰ ਰਹੀ ਹੈ। ਇਹਨਾਂ ਨੂੰ ਲੜਕਾ ਵੈਸ਼ਨੋ ਹੋਵੇ ਅਤੇ ਘੱਟੋ ਘੱਟ ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਹੋਵੇ ਜਾਂ ਲੜਕਾ ਕੈਨੇਡਾ ਦਾ ਪੀਆਰ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ nine four one double seven five three double zero eight।
ਅਗਲਾ ਰਿਸ਼ਤਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ, ਕਾਸਟ ਜੱਟ ਸਿੱਖ, ਭੁੱਲਰ ਪਰਿਵਾਰ ਦੀ, ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਰਹਿੰਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਚਾਰ ਇੰਚ। ਫੈਮਿਲੀ ਵਿੱਚ ਲੜਕੀ ਦੇ ਮਾਤਾ ਪਿਤਾ ਅਤੇ ਇੱਕ ਬ੍ਰਦਰ ਹੈ। ਲੜਕੀ ਦਾ ਬ੍ਰਦਰ ਆਸਟ੍ਰੇਲੀਆ ਵਿੱਚ ਹੈ। ਇਹਨਾਂ ਨੂੰ ਲੜਕਾ ਸੋਹਣਾ ਅਤੇ ਸਿਆਣਾ ਹੋਵੇ ਅਤੇ ਲੜਕਾ ਆਸਟ੍ਰੇਲੀਆ ਵਿੱਚ ਪੀ ਆਰ ਹੋਵੇ ਅਤੇ ਕੱਦ ਪੰਜ ਫੁੱਟ ਦਸ ਇੰਚ ਤੋਂ ਉੱਪਰ ਹੋਵੇ, ਲੜਕਾ ਹੇਅਰ ਕਟਿੰਗ ਵਾਲਾ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਸੱਤ ਪੰਜ ਅੱਠ ਨੌਂ ਦੋ ਤਿੰਨ ਛੇ ਚਾਰ ਦੋ ਪੰਜ। ਇਹ ਸਨ ਅੱਜ ਦੇ ਸਾਡੇ ਰਿਸ਼ਤੇ। ਇਹਨਾਂ ਰਿਸ਼ਤਿਆਂ ਵਿੱਚੋਂ ਜੇ ਕੋਈ ਵੀ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ ਹੈ ਅਤੇ ਪ੍ਰੋਫਾਈਲ ਤੁਹਾਡੇ ਨਾਲ ਮੈਚ ਕਰਦੀ ਹੈ, ਤਾਂ ਤੁਸੀਂ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਗੱਲਬਾਤ ਸ਼ੁਰੂ ਕਰ ਸਕਦੇ ਹੋ। ਰਿਸ਼ਤਾ ਕਰਨ ਤੋਂ ਪਹਿਲਾਂ ਰਿਸ਼ਤੇ ਬਾਰੇ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਾਡੀ ਵੀਡੀਓ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।